ਮੈਂ ਖੁਦਾ ਦਾ ਬਹੁਤ ਹੀ ਸ਼ੁਕਰ ਕਰਦੀ ਹਾਂ ਇਸ ਸਮੇਂ ਦੇ ਲਈ ਜੋ ਪਰਮੇਸ਼ਵਰ ਨੇ ਸਾਨੂੰ ਬਖਸ਼ ਦਿੱਤਾ ਕਿ ਅਸੀਂ ਪ੍ਰਾਰਥਨਾ ਕਰ ਸਕੀਏ, ਸਾਡੇ ਦਿਨ ਦੀ ਸ਼ੁਰੂਆਤ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ ਕਰੀਏ। ਹਾਲੇਲੂਇਆ। ਸੋ ਆਓ ਹੁਣ ਅਸੀਂ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਦੇਖਾਂਗੇ, ਔਰ ਜਾਂ ਅਸੀਂ ਪਰਮੇਸ਼ਵਰ ਦੇ ਵਚਨ ਚੋਂ ਸਿਰਫ ਦੇਖਾਂਗੇ ਨਹੀਂ, ਪਰ ਅਸੀਂ ਪਰਮੇਸ਼ਵਰ ਦੇ ਵਚਨ ਦੇ ਨਾਲ ਅਸੀਂ ਬਲੈਸ ਹੋਵਾਂਗੇ। ਅੱਜ ਅਸੀਂ ਸਿੱਖਾਂਗੇ ਕੁਛ ਸਪਿਰਚੁਅਲ ਡੋਰਸ ਦੇ ਬਾਰੇ ਵਿੱਚ, ਆਤਮਿਕ ਦਰਵਾਜ਼ਿਆਂ ਦੇ ਬਾਰੇ ਵਿੱਚ ਅਸੀਂ ਜਿਹੜਾ ਆ ਅਸੀਂ ਸਿੱਖਾਂਗੇ ਕਿ ਸਾਡੇ ਜੀਵਨ ਦੇ ਵਿੱਚ ਕਿੰਨੀ ਤਰ੍ਹਾਂ ਦੇ ਆਤਮਿਕ ਦਰਵਾਜ਼ੇ ਆ, ਕਿਸ ਕਿਸ ਦਰਵਾਜ਼ੇ ਦੇ ਵਿੱਚੋਂ ਦੀ ਅਸੀਂ ਜਿਹੜਾ ਆ ਸਾਡੇ ਜੀਵਨ ਵਿੱਚ ਇਹੀ ਦਰਵਾਜ਼ੇ ਜਿਹੜੇ ਆ, ਇਹਨਾਂ ਹੀ ਦਰਵਾਜ਼ਿਆਂ ਥਾਣੀ ਪਵਿੱਤਰ ਆਤਮਾ ਨੇ ਐਂਟਰ ਕਰਨਾ ਆ, ਔਰ ਇਹਨਾਂ ਹੀ ਦਰਵਾਜ਼ਿਆਂ ਦੇ ਰਾਹੀਂ ਜਿਹੜਾ ਆ ਸਾਡੇ ਜੀਵਨ ਵਿੱਚ ਦੁਸ਼ਟ ਆਤਮਾ ਐਂਟਰ ਕਰਦਾ ਆ। ਤਾਂ ਡਿਪੈਂਡ ਕਰਦਾ ਹੈ ਕਿ ਹੁਣ ਤੁਸੀਂ ਇਹਨਾਂ ਡੋਰਸ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਆ ਓਪਨ ਕਰਦੇ ਆ ਔਰ ਕਿਹਦੇ ਲਈ ਓਪਨ ਕਰਦੇ ਆ। ਦੇਖੋ, ਦਰਵਾਜ਼ਾ ਬਹੁਤ ਵਾਰੀ ਖੜਕਦਾ ਆ, ਪਰ ਤੁਸੀਂ ਸਾਰਿਆਂ ਦੇ ਲਈ ਦਰਵਾਜ਼ਾ ਨਹੀਂ ਖੋਲ੍ਹਦੇ। ਮੈਂ ਨਹੀਂ ਜਾਣਦੀ, ਬਹੁਤ ਸਾਰੇ ਲੋਕ ਆ, ਕਈਆਂ ਦੇ ਘਰਾਂ ਦਾ ਮੈਂ ਦੇਖਿਆ ਕਿ ਕਦੀ ਵੀ ਮੈਂ ਉਹਨਾਂ ਦੇ ਘਰ ਦਾ ਦਰਵਾਜ਼ਾ ਬੰਦ ਨਹੀਂ ਦੇਖਿਆ। ਖੁਦਾ ਰਹਿਮ ਕਰੇ, ਉਹਨਾਂ ਨੂੰ ਬਚਾ ਕੇ ਰੱਖੇ, ਸੰਭਾਲ ਕੇ ਰੱਖੇ। ਪਰ ਅਗਰ ਡੋਰ ਓਪਨ ਆ ਤਾਂ ਕੋਈ ਮਾਲ ਡੰਗਰ ਆ ਸਕਦਾ ਆ, ਕੋਈ ਕੁੱਤਾ ਬਿੱਲਾ ਅੰਦਰ ਆ ਸਕਦਾ ਆ, ਕੋਈ ਚੋਰ ਠੱਗ ਜਿਹੜਾ ਉਹ ਵੜ ਸਕਦਾ ਹੈ। ਪਰ ਅਗਰ ਡੋਰ ਬੰਦ ਆ ਤਾਂ ਕਾਫੀ ਜ਼ਿਆਦਾ ਚਾਂਸ ਹੁੰਦੇ ਆ ਕਿ ਜਿਹਨੂੰ ਤੁਸੀਂ ਆਪਣੇ ਘਰ ਦੇ ਅੰਦਰ ਲੈਣਾ ਚਾਹੁੰਦੇ ਆ, ਉਹਨੂੰ ਹੀ ਤੁਸੀਂ ਜਿਹੜਾ ਆ ਐਂਟਰੀ ਦਿੰਦੇ ਆ, ਜਿਹਨੂੰ ਤੁਸੀਂ ਨਹੀਂ ਆਪਣੇ ਘਰ ਦੇ ਅੰਦਰ ਵਾੜਨਾ ਚਾਹੁੰਦੇ, ਤੁਸੀਂ ਉਹਨੂੰ ਨਹੀਂ ਵੜਨ ਦਿੰਦੇ, ਰਾਈਟ? ਸੋ ਇਸੇ ਤਰ੍ਹਾਂ ਸਾਡੇ ਸਪਿਰਚੁਅਲ ਡੋਰਸ ਆ, ਸਾਡੀ ਲਾਈਫ ਦੇ ਅੰਦਰ, ਸਾਡੀ ਸਪਿਰਿਟ ਦੇ ਅੰਦਰ ਡੋਰਸ ਆ, ਤੇ ਅਸੀਂ ਦੇਖਣਾ ਹੈ ਕਿ ਸਾਡੇ ਡੋਰਸ ਜਿਹੜੇ ਆ ਉਹਨਾਂ ਦੇ ਵਿੱਚੋਂ ਦੀ ਕੌਣ ਐਂਟਰ ਕਰ ਰਿਹਾ ਆ। ਹਾਲੇਲੂਇਆ। ਸੋ ਇੰਟਰਸਟਿੰਗ ਟੌਪਿਕ ਆ, ਆਮ ਸ਼ੋਰ ਕਿ ਤੁਸੀਂ ਜਿਹੜਾ ਆ ਲਾਈਕ ਕਰੋਗੇ। ਸੋ ਸਭ ਤੋਂ ਪਹਿਲਾ ਜਿਹੜਾ ਦਰਵਾਜ਼ਾ ਆ ਨਾ ਸਾਡਾ, ਉਹ ਕਹਿ ਲਓ ਕਿ ਸਾਡਾ ਮਨ ਆ। ਸਾਡਾ ਜਿਹੜਾ ਮਨ ਆ, ਇਹ ਬਹੁਤ ਹੀ ਇੱਕ ਵਾਈਡ, ਇੱਕ ਖੁੱਲ੍ਹਾ ਦਰਵਾਜ਼ਾ ਆ, ਬਹੁਤ ਚੌੜਾ ਦਰਵਾਜ਼ਾ ਆ। ਹੁਣ ਵਚਨ ਦੇ ਵਿੱਚ ਲਿਖਿਆ, ਆਪਣੇ ਮਨ ਦੀ ਚੌਕਸੀ ਕਰ, ਆਪਣੇ ਮਨ ਦੀ ਚੌਕਸੀ ਕਰੋ, ਕਿਉਂਕਿ ਜਿਊਣ ਦੀਆਂ ਧਾਰਾਂ ਇਹਦੇ ਵਿੱਚੋਂ ਨਿਕਲਦੀਆਂ। ਤਾਂ ਇਸ ਮਨ ਦੇ ਉੱਤੇ ਪਹਿਰਾ ਲੱਗਾ ਹੋਣਾ ਚਾਹੀਦਾ ਹੈ। ਇਸ ਮਨ ਦੇ ਉੱਤੇ ਹਰ ਵੇਲੇ ਪਰਮੇਸ਼ਵਰ ਦੇ ਸਵਰਗੀ ਦੂਤ ਦਾ ਪਹਿਰਾ ਜਿਹੜਾ ਆ ਉਹ ਬਿਠਾਓ, ਪਰਮੇਸ਼ਵਰ ਦੇ ਪਵਿੱਤਰ ਆਤਮਾ ਦਾ ਪਹਿਰਾ ਜਿਹੜਾ ਆ ਇਸ ਮਨ ਦੇ ਉੱਤੇ ਲੱਗਾ ਹੋਵੇ ਕਿ ਇਸ ਮਨ ਦੇ ਅੰਦਰ ਜਿਹੜਾ ਆ ਸਿਰਫ ਤੇ ਸਿਰਫ ਪਰਮੇਸ਼ਵਰ ਦਾ ਵਚਨ ਜਾਵੇ, ਸਿਰਫ ਤੇ ਸਿਰਫ ਚੰਗੀਆਂ ਚੀਜ਼ਾਂ ਜਾਣ, ਪਰਮੇਸ਼ਵਰ ਦੀ ਮਹਿਮਾ ਦੀਆਂ ਗੱਲਾਂ ਜਾਣ, ਪਰ ਕਿਸੇ ਵੀ ਤਰੀਕੇ ਦੇ ਨਾਲ ਇਸ ਮਨ ਦੇ ਅੰਦਰ ਜਿਹੜਾ ਆ ਕੋਈ ਵੀ ਨਾਸ਼ ਕਰਨ ਵਾਲੀ ਚੀਜ਼ ਐਂਟਰ ਨਾ ਕਰ ਸਕੇ, ਇਸ ਮਨ ਦੇ ਅੰਦਰ ਕੋਈ ਬੁਰਾ ਖਿਆਲ ਨਾ ਆਵੇ। ਹਾਲੇਲੂਇਆ। ਸੋ ਮਨ ਇੱਕ ਬੜਾ ਹੀ ਚੌੜਾ ਦਰਵਾਜ਼ਾ ਹੈ, ਕਿਉਂਕਿ ਸਾਰੀ ਬੁਰਾਈ ਜਿਹੜੀ ਆ ਜਾਂ ਸਾਰੀ ਭਲਾਈ ਜਿਹੜੀ ਆ ਉਹ ਮਨ ਤੋਂ ਹੀ ਸ਼ੁਰੂ ਹੁੰਦੀ ਆ।
ਤਾਂ ਅਸੀਂ ਇਸ ਚੀਜ਼ ਨੂੰ ਜਦ ਤੱਕ ਅੰਡਰਸਟੈਂਡ ਨਹੀਂ ਕਰਾਂਗੇ, ਉਦੋਂ ਤੱਕ ਅਸੀਂ ਆਪਣੇ ਮਨ ਦੀ ਰਾਖੀ ਵੀ ਨਹੀਂ ਕਰ ਸਕਦੇ। ਉਦੋਂ ਤੱਕ ਅਸੀਂ ਆਪਣੇ ਮਨ ਦੇ ਵਿੱਚੋਂ ਕਿਹੜੇ ਵਿਚਾਰ ਨਹੀਂ ਲੈਣੇ, ਅਸੀਂ ਉਹਨਾਂ ਨੂੰ ਰੋਕ ਨਹੀਂ ਸਕਦੇ। ਸੋ ਬਹੁਤ ਜ਼ਰੂਰੀ ਆ ਕਿ ਸਾਨੂੰ ਇਹ ਗੱਲ ਸਮਝ ਆ ਜਾਵੇ। ਬਹੁਤ ਸਾਰੇ ਲੋਕੀ ਇਸ ਗੱਲ ਨੂੰ ਅੰਡਰਸਟੈਂਡ ਨਹੀਂ ਕਰਦੇ। ਸੱਚ ਜਾਣਿਓ, ਕਈ ਲੋਕੀ ਸਾਨੂੰ ਬੜੇ ਦੇਖਣ ਨੂੰ ਸਮਝਦਾਰ ਲੱਗਦੇ ਆ, ਬਹੁਤ ਹੀ ਇੰਟੈਲੀਜੈਂਟ ਲੱਗਦੇ ਆ, ਪਰ ਉਹਨਾਂ ਦੀ ਲਾਈਫ ਦੇ ਵਿੱਚ ਮੈਂ ਇਸ ਚੀਜ਼ ਦੀ ਕਮੀ ਦੇਖਦੀ ਹਾਂ ਕਿ ਉਹਨਾਂ ਦਾ ਆਪਣੇ ਮਨ ਉੱਤੇ ਕੋਈ ਕੰਟਰੋਲ ਨਹੀਂ ਹੈਗਾ। ਉਹਨਾਂ ਨੇ ਆਪਣੇ ਮਨ ਦੀ ਕੋਈ ਰਾਖੀ ਨਹੀਂ ਕੀਤੀ। ਉਹ ਕਿਸੇ ਵੀ ਚੀਜ਼ ਨੂੰ ਆਪਣੇ ਮਨ ਦੇ ਅੰਦਰ ਆਉਣ ਦੇਣ ਡਏ ਆ ਔਰ ਉਹ ਪੁੱਠੀਆਂ ਗੱਲਾਂ ਬੋਲਦੇ ਆ, ਕਹਿੰਦੇ ਮੇਰੇ ਮਨ ਵਿੱਚ ਨਾ ਭੈੜੇ ਭੈੜੇ ਖਿਆਲ ਆਉਂਦੇ ਆ, ਮੇਰੇ ਮਨ ਦੇ ਵਿੱਚ ਨਾ ਬੁਰੀਆਂ ਬੁਰੀਆਂ ਗੱਲਾਂ ਆਉਂਦੀਆਂ ਆ, ਮੇਰੇ ਮਨ ਦੇ ਵਿੱਚ ਪਾਪ ਚੱਲਦਾ ਰਹਿੰਦਾ ਆ। ਸੋ ਇਹ ਕੀ ਆ ਕਿ ਉਹਨਾਂ ਨੇ ਆਪਣਾ ਜਿਹੜਾ ਮਨ ਆ ਨਾ, ਉਹਦਾ ਬੂਹਾ ਖੁੱਲ੍ਹਾ ਰੱਖਿਆ ਆ। ਔਰ ਹੁਣ ਜ਼ਿਆਦਾਤਰ ਤੁਸੀਂ ਦੇਖੋ ਕਿ ਜਿਹੜੀਆਂ ਚੰਗੀਆਂ ਚੀਜ਼ਾਂ ਆ ਨਾ, ਉਹ ਬਹੁਤ ਘੱਟ ਤੁਹਾਨੂੰ ਜਿਹੜੀਆਂ ਆ ਉਹ ਇੱਦਾਂ ਹੀ ਤੁਰੀਆਂ ਫਿਰਦੀਆਂ ਮਿਲਣਗੀਆਂ, ਪਰ ਬੁਰੀਆਂ ਚੀਜ਼ਾਂ ਜਿਹੜੀਆਂ ਆ, ਅਵਾਰਾ ਚੀਜ਼ਾਂ ਜਿਹੜੀਆਂ ਆ ਨਾ, ਉਹ ਤੁਹਾਨੂੰ ਬਹੁਤ ਹੀ ਨਾਰਮਲੀ ਜਿਹੜਾ ਤੁਹਾਨੂੰ ਬਹੁਤਾਇਤ ਦੇ ਨਾਲ ਹੀ ਮਿਲ ਜਾਣਗੀਆਂ। ਸੋ ਜਾਂ ਜੇ ਤੁਹਾਡਾ ਡੋਰ ਓਪਨ ਆ ਤੇ ਜਿਹੜੀਆਂ ਚੀਜ਼ਾਂ ਤੁਰੀਆਂ ਫਿਰਦੀਆਂ ਆ, ਉਹਨਾਂ ਨੇ ਐਂਟਰ ਕਰ ਜਾਣਾ ਆ। ਤਾਂ ਇਸ ਸੰਸਾਰ ਦੇ ਵਿੱਚ ਤੁਸੀਂ ਦੇਖੋ ਦੁੱਖ ਬਹੁਤ ਆ। ਵਚਨ ਦੇ ਵਿੱਚ ਪ੍ਰਭੂ ਯਿਸੂ ਮਸੀਹ ਜੀ ਵੀ ਕਹਿੰਦੇ ਆ ਕਿ ਦੁੱਖ ਬਹੁਤ ਆ। ਸੋ ਅਗਰ ਅਸੀਂ ਉਸ ਦੁੱਖ ਤੋਂ ਬਚਣਾ ਆ ਤਾਂ ਸਾਨੂੰ ਆਪਣੇ ਮਨ ਦੀ ਚੌਕਸੀ ਕਰਨੀ ਹੋਊਗੀ। ਹੁਣ ਤੁਸੀਂ ਦੇਖੋ ਕਿ ਆਪਾਂ ਕੱਲ੍ਹ ਪਰਸੋਂ ਦੇ ਵਿੱਚ ਹੀ, ਕੱਲ੍ਹ ਅਗਰ ਤੁਸੀਂ ਔਨਲਾਈਨ ਸਰਵਿਸ ਅਟੈਂਡ ਕੀਤੀ ਹੋਏਗੀ ਜਾਂ ਤੁਸੀਂ ਚਰਚ ਵਿੱਚ, ਓਪਨ ਡੋਰ ਚਰਚ ਵਿੱਚ ਆਣ ਕੇ ਸਰਵਿਸ ਅਟੈਂਡ ਕੀਤੀ ਹੋਏਗੀ, ਤਾਂ ਤੁਹਾਨੂੰ ਜ਼ਰੂਰ ਯਾਦ ਹੋਏਗਾ ਕਿ ਮੈਂ ਜ਼ਿਕਰ ਕੀਤਾ ਸੀ ਦੋ ਤਿੰਨ ਵੱਡੀਆਂ ਘਟਨਾਵਾਂ ਜਿਹੜੀਆਂ ਹੋਈਆਂ ਆ, ਰੀਸੈਂਟਲੀ ਜਿਹੜੀਆਂ ਹੋਈਆਂ ਆ, ਕਿ ਕਿੱਦਾਂ ਗੇਮਿੰਗ ਜ਼ੋਨ ਜਿਹੜਾ ਆ ਉੱਥੇ ਕਿੰਨੇ ਸਾਰੇ ਬੱਚੇ ਵਿਚਾਰੇ ਜਿਹੜੇ ਆ ਉਹ ਮੁੱਕ ਗਏ। I'm really very sad for all of them. ਖੁਦਾ ਉਹਨਾਂ ਦੇ ਪੇਰੈਂਟਸ ਨੂੰ ਸਬਰ ਬਖਸ਼ੇ, ਪਰਮੇਸ਼ਰ ਉਹਨਾਂ ਨੂੰ ਹੌਸਲਾ ਬਖਸ਼ੇ, ਕਿਉਂਕਿ ਕੋਈ ਉਸ ਕਮੀ ਨੂੰ ਪੂਰਾ ਨਹੀਂ ਕਰ ਸਕਦਾ। ਫਿਰ ਬੇਬੀ ਕੇਅਰ ਸੈਂਟਰ ਦੇ ਵਿੱਚ ਫਾਇਰ ਲੱਗੀ ਔਰ ਉਹਦੇ ਵਿੱਚੋਂ ਕਿੰਨੇ ਬੱਚੇ ਜਿਹੜੇ ਆ, ਛੋਟੇ ਛੋਟੇ ਨਵਜੰਮੇ ਬੱਚੇ ਜਿਹੜੇ ਸੀਗੇ, ਉਹ ਖਤਮ ਹੋ ਗਏ, ਹਨਾ। ਤੇ ਇਹ ਸਾਰੀਆਂ ਚੀਜ਼ਾਂ ਹੁਣ ਉਹ ਤੁਸੀਂ ਦੇਖੋ ਕਿ ਇਹ ਵਾਈਬਸ ਕਿੰਨੀਆਂ ਜ਼ਿਆਦਾ ਸਟਰੋਂਗ ਆ ਕਿ ਖਬਰਾਂ ਇਸ ਚੀਜ਼ ਦੀਆਂ ਚੱਲ ਰਹੀਆਂ ਆ ਨੈੱਟ 'ਤੇ, ਇਹ ਚੀਜ਼ਾਂ ਜਿਹੜੀਆਂ, ਇਹ ਗੱਲਾਂ ਜਿਹੜੀਆਂ ਨੈੱਟ 'ਤੇ ਚੱਲ ਰਹੀਆਂ। ਫਿਰ ਕੱਲ੍ਹ ਦੀ ਹੀ ਗੱਲ ਆ ਕਿ ਇੱਕ ਬੱਸ ਦੇ ਉੱਤੇ ਟਿੱਪਰ ਜਿਹੜਾ ਆ ਉਹ ਡਿੱਗ ਗਿਆ ਬਜਰੀ ਦਾ ਭਰਿਆ ਹੋਇਆ, ਤੇ ਉਹਦੇ ਜਿਹੜੇ ਆ 11-12 ਲੋਕੀ ਜਿਹੜੇ ਉਹ ਮਰ ਗਏ ਤੇ 30-35 ਲੋਕੀ ਜਿਹੜੇ ਆ ਉਹ ਕਾਫੀ ਜ਼ਿਆਦਾ ਜ਼ਖਮੀ ਹੋਏ, ਹਨਾ। So it is really very sad ਕਿ ਜਿੱਦਾਂ ਅਸੀਂ ਪਿਛਲੇ ਦਿਨਾਂ ਦੇ ਵਿੱਚ ਸਾਨੂੰ ਵਾਰਨਿੰਗ ਮਿਲੀ ਸੀਗੀ ਹੋਲੀ ਸਪਿਰਿਟ ਦੇ ਵੱਲੋਂ ਕਿ ਸੜਕ ਦੇ ਉੱਤੇ ਮੌਤ ਨੱਚਦੀ ਫਿਰਦੀ ਆ, ਜਾਂ ਕਹਿ ਲਓ ਕਿ ਦੁਨੀਆ ਵਿੱਚ ਮੌਤ ਜਿਹੜਾ ਇੱਕ ਨੰਗਾ ਨਾਚ ਕਰ ਰਹੀ ਆ, ਤੇ ਤੁਸੀਂ ਚਾਰ ਚੁਫੇਰੇ ਝਾਤੀ ਮਾਰੋ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ ਨਾ ਉਹ ਤੁਹਾਨੂੰ ਨਜ਼ਰ ਆਉਣਗੀਆਂ। ਪਰ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਇਹ ਚੀਜ਼ਾਂ ਹੁੰਦੀਆਂ, ਜਦੋਂ ਕਸ਼ਟ ਵੱਧਦਾ ਆ, ਹੁਣ ਪਿਛਲੇ ਦਿਨਾਂ ਦੇ ਵਿੱਚ ਹੀ ਇੱਧਰ, ਮੈਨੂੰ ਉਹ ਜਗ੍ਹਾ ਦਾ ਨਾਮ ਭੁੱਲ ਗਿਆ, ਕਲਾਊਡ ਬਸਟ ਹੋਇਆ ਆ ਲਾਸਟ ਵੀਕ ਦੇ ਵਿੱਚ ਹੀ, ਬੱਦਲ ਫਟਿਆ ਆ, ਹਿਮਾਚਲ ਵਾਲੀ ਸਾਈਡ ਦੇ ਉੱਤੇ ਇੱਕ ਜਗ੍ਹਾ ਦੇ ਉੱਤੇ, ਕਿ ਲੋਕੀ ਘੁੰਮਣ ਵਾਸਤੇ ਗਏ ਸੀ, ਪਰ ਉੱਥੇ ਕਾਫੀ ਨੁਕਸਾਨ ਹੋਇਆ, ਕਾਫੀ ਲੋਕੀ ਜਿੱਦਾਂ ਰੁੜ ਵੀ ਗਏ, ਕੁਛ ਨਹੀਂ ਲੱਭ ਰਹੇ। ਇਸ ਵਾਰੀ ਨਾ ਤੁਹਾਨੂੰ ਇੱਕ ਗੱਲ ਦੱਸਾਂ, ਕਾਫੀ ਚੀਜ਼ਾਂ ਗੁਪਤ ਵਿੱਚ ਰੱਖੀਆਂ ਜਾਣੀਆਂ ਆ, ਕਾਫੀ ਜ਼ਿਆਦਾ ਚੀਜ਼ਾਂ ਜਿਹੜੀਆਂ ਆ ਉਹ ਐਕਸਪੋਜ਼ ਨਹੀਂ ਕੀਤੀਆਂ ਜਾਣਗੀਆਂ। ਬਸ ਤੁਹਾਨੂੰ ਖਬਰਾਂ ਲਾਪਤਾ ਦੀਆਂ ਹੀ ਮਿਲਣੀਆਂ ਆ, ਪਰ ਬਹੁਤ ਜ਼ਿਆਦਾ ਕੁਛ ਜਿਹੜਾ ਸਟ੍ਰੇਂਜ ਥਿੰਗਸ ਆ ਨਾ, ਉਹ ਬਹੁਤ ਜ਼ਿਆਦਾ ਹੋਣੀਆਂ ਸ਼ੁਰੂ ਹੋ ਗਈਆਂ ਆ। ਔਰ ਜਿਨ੍ਹਾਂ ਦੇ ਨਾਲ ਇੱਦਾਂ ਹੁੰਦੀਆਂ, ਹੁਣ ਜਿੰਨੀਆਂ ਮੌਤਾਂ ਪਿਛਲੇ 24 ਘੰਟੇ ਦੇ ਵਿੱਚ ਹੋਈਆਂ, ਉਹ ਨੋਰਮਲ ਦੇ ਨਾਲੋਂ ਕਿਤੇ ਹੀ ਜ਼ਿਆਦਾ ਸੀਗੀਆਂ। ਔਰ ਉਹਨਾਂ ਦੀਆਂ ਵਾਈਬ੍ਰੇਸ਼ਨਸ ਨਾ ਇਸ ਪੂਰੇ ਮਤਲਬ ਐਟਮੋਸਫੇਅਰ ਦੇ ਅੰਦਰ ਹੈ, ਇਸ ਵਾਤਾਵਰਣ ਦੇ ਅੰਦਰ ਉਹ ਵਾਈਬਸ ਆ, ਸੋਗ ਦੀਆਂ ਲਹਿਰਾਂ ਜਿਹੜੀਆਂ ਆ, ਸੋਗ ਵਾਲੀ ਊਰਜਾ ਇਸ ਹਵਾ ਦੇ ਵਿੱਚ ਆ ਕਿ ਹਰ ਕਿਤੇ ਜਿਹੜੀ ਜਗ੍ਹਾ ਤੇ ਤ੍ਰਹਿਮਾਮ ਤ੍ਰਹਿਮਾਮ ਹੋ ਰਹੀ ਆ, ਹਾਏ ਹਾਏ ਰੋਣਾ ਪਿੱਟਣਾ ਹੋ ਰਿਹਾ ਆ। ਤਾਂ ਇਹ ਸੋਚਾਂ ਹੁਣ ਇੱਦਾਂ ਹੀ ਤੁਰੀਆਂ ਫਿਰਦੀਆਂ ਆ ਹਵਾ ਦੇ ਵਿੱਚ, ਪਰ ਖੁਸ਼ੀ ਦੀ ਸੋਚ ਜਿਹੜੀ ਆ ਨਾ ਉਹ ਕਿਤੇ ਕਿਤੇ ਆ, ਖੁਸ਼ੀ ਕਿਤੇ ਕਿਤੇ ਆ, ਗਮ ਬਹੁਤ ਜ਼ਿਆਦਾ ਆ। ਅਗਰ ਤੁਹਾਡੇ ਮਨ ਦੇ ਬੂਹੇ ਖੁੱਲੇ ਹੋਏ ਤਾਂ ਗਮ ਨੇ ਆਣ ਵੜਨਾ ਆ। ਅਗਰ ਤੁਹਾਡੇ ਮਨ ਦੇ ਬੂਹੇ ਖੁੱਲੇ ਆ, ਡਰ ਨੇ ਆਣ ਵੜਨਾ ਆ। ਹੁਣ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਹੀ ਸੀਗੀ ਕਿ ਜਿਹੜੇ ਐਲੀਮੈਂਟਸ ਆ, 3 ਐਲੀਮੈਂਟਸ ਬਹੁਤ ਜ਼ਿਆਦਾ ਸਟਰੋਂਗਲੀ ਐਕਟੀਵੇਟ ਆ, ਜਿਨ੍ਹਾਂ ਦੇ ਵਿੱਚ ਅੱਗ ਆ, ਪਾਣੀ ਆ ਤੇ ਹਵਾ ਆ, ਹਨਾ। ਹੁਣ ਤੁਸੀਂ ਅੱਗ ਦੇ ਨਾਲ ਜਿਹੜਾ ਆ ਨਾਸ਼ ਹੋਏ ਦੀਆਂ ਕਿੰਨੀਆਂ ਖਬਰਾਂ ਤੁਸੀਂ ਦੇਖੀਆਂ ਹੋਊਗੀਆਂ ਕਿ ਪੂਰੀ ਪੂਰੀ ਬੱਸਾਂ ਨੂੰ ਅੱਗ ਲੱਗ ਗਈ, ਪੂਰੀ ਪੂਰੀ ਬੱਸ ਦੇ ਨਾਲ ਭਰੀਆਂ ਸਵਾਰੀਆਂ ਜਿਹੜੀਆਂ ਸੀਗੀਆਂ ਉਹ ਸੜ ਗਈਆਂ। ਬਲਾਸਟ ਪਰਸੋਂ ਹੀ ਇੱਕ ਫੈਕਟਰੀ ਦੇ ਵਿੱਚ ਐਡਾ ਜ਼ਬਰਦਸਤ ਬਲਾਸਟ ਹੋਇਆ ਕਿ ਬਹੁਤ ਸਾਰੇ ਲੋਕ ਉਹਦੇ ਮਲਬੇ ਦੇ ਹੇਠ ਦੱਬ ਗਏ, ਉਹਨਾਂ ਦੀ ਕੋਈ ਗਿਣਤੀ ਨਹੀਂ ਦੱਸੀ ਜਾ ਰਹੀ। ਇੰਨਾ ਜ਼ਬਰਦਸਤ ਬਲਾਸਟ ਸੀ ਕਿ ਉਹਦੇ ਨੇੜੇ ਤੇੜੇ ਦੇ ਬਹੁਤ ਸਾਰੇ ਕੈਮਰੇ ਟੁੱਟ ਗਏ, ਬਹੁਤ ਸਾਰੇ ਘਰ ਜਿਹੜੇ ਸੀ ਤਿੜਕ ਗਏ। ਉਸ ਫੈਕਟਰੀ ਦੇ ਅੰਦਰ ਬਰੂਦ ਬਣਦਾ ਸੀਗਾ। ਔਰ ਇਹ ਸਾਰੀਆਂ ਚੀਜ਼ਾਂ ਮਤਲਬ ਇੱਕ ਫਾਇਰ ਦਾ ਜਿਹੜਾ ਐਲੀਮੈਂਟ ਆ ਉਹ ਜ਼ਬਰਦਸਤ ਰੀਤੀ ਦੇ ਨਾਲ ਐਕਟਿਵ ਆ। ਔਰ ਗੇਮਿੰਗ ਜ਼ੋਨ ਵੀ ਜਿਹੜਾ ਆ ਉਹ ਫਾਇਰ ਬਲਾਸਟ ਹੋਇਆ। ਬੇਬੀ ਜਿਹੜਾ ਬੇਬੀ ਸੈਂਟਰ ਸੀਗਾ, ਬੇਬੀ ਕੇਅਰ ਸੈਂਟਰ, ਉਹਦੇ ਵਿੱਚ ਵੀ ਫਾਇਰ ਦਾ ਐਲੀਮੈਂਟ ਸੀਗਾ। ਇਸੇ ਤਰ੍ਹਾਂ ਏਅਰ ਦਾ ਐਲੀਮੈਂਟ ਜਿਹੜਾ ਅਗਰ ਅੱਛਾ ਕਲਾਊਡ ਬਰਸਟ ਹੋਇਆ ਤੇ ਉਹ ਕੀ ਆ, ਵਾਟਰ ਐਲੀਮੈਂਟ ਆ। ਦੁਬਈ ਦੇ ਵਿੱਚ ਵਾਟਰ ਐਲੀਮੈਂਟ ਕਿੰਨਾ ਐਕਟੀਵੇਟ ਰਿਹਾ। ਫਿਰ ਹੋਰ ਬਹੁਤ ਜਗ੍ਹਾ ਦੇ ਉੱਤੇ ਜਿਹੜਾ ਆ, ਹੁਣ ਤੁਸੀਂ ਦੇਖੋ ਕੱਲ੍ਹ ਕੋਈ ਤੂਫਾਨ, ਚੱਕਰਵਾਤੀ ਤੂਫਾਨ ਸੀ, ਇਹ ਕੀ ਆ, ਵਾਟਰ ਜਿਹੜਾ ਹੈਗਾ ਐਲੀਮੈਂਟ ਉਹ ਐਕਟਿਵ ਆ। ਇਸੇ ਤਰ੍ਹਾਂ ਏਅਰ ਦਾ ਐਲੀਮੈਂਟ ਵੀ ਬਹੁਤ ਐਕਟਿਵ ਆ। ਏਅਰ ਦੇ ਵਿੱਚ ਤੁਸੀਂ ਦੇਖੋ ਹੈਲੀਕਾਪਟਰ ਦੀ ਘਟਨਾ ਆਈ ਈਰਾਨ ਦੇ ਰਾਸ਼ਟਰਪਤੀ ਦੀ, ਫਿਰ ਉਸਦੇ ਬਾਅਦ ਦੇ ਵਿੱਚ ਸਿੰਗਾਪੁਰ ਏਅਰਲਾਈਨ ਜਿਹੜੀ ਆ ਉਹ ਲੰਡਨ ਤੋਂ ਸਿੰਗਾਪੁਰ ਨੂੰ ਜਾ ਰਹੀ ਸੀਗੀ ਔਰ ਉਹ ਇੱਕ ਬਹੁਤ ਹੀ ਹੈਵੀ ਟਰਬੂਲੈਂਸ ਦੇ ਅੰਦਰ ਫਸ ਗਈ, ਜਿਹਦੇ ਵਿੱਚ ਇੱਕ ਡੈਥ ਹੋ ਗਈ ਔਰ 35 ਲੋਕਾਂ ਦੀਆਂ ਰੀੜ੍ਹ ਦੀਆਂ ਹੱਡੀਆਂ ਟੁੱਟ ਗਈਆਂ ਔਰ ਜਿਹਦੇ ਵਿੱਚੋਂ ਬਾਕੀ ਪਤਾ ਨਹੀਂ 100 ਕਿੰਨੇ ਲੋਕੀ ਜਿਹੜੇ ਉਹ ਗੰਭੀਰ ਤੌਰ 'ਤੇ ਜ਼ਖਮੀ ਹੋਏ।
ਖੁਦਾ ਦਾ ਸ਼ੁਕਰ ਆ, ਫਿਰ ਵੀ ਬਹੁਤ ਸਾਰੇ ਲੋਕਾਂ ਦੀਆਂ ਜਾਨਾਂ ਪਰਮੇਸ਼ਵਰ ਨੇ ਬਚਾ ਲਈਆਂ। ਔਰ ਉਹ ਦੱਸ ਰਹੇ ਸੀਗੇ ਕਿ ਵਿਦਇਨ 3 ਮਿੰਟਸ ਉਹ ਜਿਹੜਾ ਜਹਾਜ਼ ਸੀ 6000 ਫੀਟ ਡਾਊਨ ਆ ਗਿਆ, 6000 ਫੁੱਟ ਉਹ ਜਹਾਜ਼ ਜਿਹੜਾ ਆ ਉਹ ਨੀਵਾਂ ਆ ਗਿਆ। ਔਰ ਰੀਸੈਂਟ ਕੱਲ੍ਹ ਦੀ ਘਟਨਾ ਕਿ ਇੱਕ ਹੋਰ ਜਿਹੜਾ ਆ ਛੋਟਾ ਜਹਾਜ਼ ਸੀਗਾ ਜਿਹਦੇ ਵਿੱਚ 12-13 ਜਿਹੜੇ ਸੀਗੇ ਉਹ ਪੈਸੇਂਜਰ ਸੀਗੇ ਔਰ 5-6 ਕਰੂ ਮੈਂਬਰ ਸੀਗੇ, ਉਹ ਵੀ ਬਹੁਤ ਵੱਡੀ ਟਰਬੂਲੈਂਸ ਦੇ ਵਿੱਚ ਫਸੇ ਔਰ ਸਾਰੇ ਦੇ ਸਾਰੇ ਫੱਟੜ ਹੋ ਗਏ। ਇਹ ਏਅਰ ਐਲੀਮੈਂਟ ਆ, ਹਵਾ ਦੇ ਵਿੱਚ ਤੁਸੀਂ ਦੇਖੋ ਜਹਾਜ਼ 6000 ਫੁੱਟ ਤਾਂ 3 ਮਿੰਟ 'ਚ ਨੀਵਾਂ ਆ ਗਿਆ, ਤਾਂ ਕਿੰਨੇ ਹਜ਼ਾਰ ਫੁੱਟ ਦੀ ਉਚਾਈ ਤੇ ਜਿਹੜਾ ਆ ਉਹ ਚੱਲ ਰਿਹਾ ਸੀਗਾ, ਉੱਡ ਰਿਹਾ ਸੀਗਾ। ਤਾਂ ਇੰਨੇ ਉੱਪਰ ਜਿਹੜਾ ਸੀਗਾ ਇੱਕ ਤੂਫਾਨ ਦੀ ਲਪੇਟ ਵਿੱਚ ਉਹ ਆਇਆ ਔਰ ਉਹਦੇ ਇੰਨੇ ਬੁਰੇ ਹਾਲਾਤ ਸੀ ਕਿ ਲਾਈਟਾਂ ਉਹਦੀਆਂ ਜਿਹੜੀਆਂ ਅੰਦਰ ਸੀਗੀਆਂ ਉਹ ਸਾਰੀਆਂ ਲਾਈਟਾਂ ਲਮਕ ਰਹੀਆਂ ਸੀਗੀਆਂ, ਸੀਟਾਂ ਜਿਹੜੀਆਂ ਸੀਗੀਆਂ ਉਹਨਾਂ ਦੇ ਬੁਰੇ ਹਾਲ ਸੀ, ਕਿਚਨ ਦਾ ਸਾਰਾ ਮਟੀਰੀਅਲ ਐਵਰੀਥਿੰਗ ਖਿਲ ਰਿਹਾ ਸੀ, ਕੈਬਿਨਸ ਦੇ ਵਿੱਚ ਰੱਖਿਆ ਹੋਇਆ ਸਾਰਾ ਸਮਾਨ ਜਿਹੜਾ ਸੀ ਉਹ ਲੋਕਾਂ ਦੇ ਵੱਜ ਰਿਹਾ ਸੀਗਾ, ਡਿੱਗ ਗਿਆ ਸੀਗਾ, ਕਿਸੇ ਦੇ ਨੱਕ ਤੇ ਵੱਜਾ, ਕਿਸੇ ਦੇ ਗੱਲਾਂ ਤੇ, ਮੂੰਹ ਤੇ, ਸਿਰ ਤੇ ਵੱਜਾ, ਬਹੁਤ ਸੱਟਾਂ ਲੱਗੀਆਂ। ਏਅਰ ਐਲੀਮੈਂਟ ਐਕਟਿਵ ਆ। ਸੋ ਮਾਈ ਡੀਅਰ ਫਰੈਂਡਸ, ਹੁਣ ਇਹ ਸਾਰੀਆਂ ਵਾਈਬ੍ਰੇਸ਼ਨਸ ਜਿਹੜੀਆਂ ਆ ਨਾ, ਇਹ ਬਹੁਤ ਹੀ ਸੈਡਨੈਸ ਵਾਲੀਆਂ ਆ, ਇਹ ਬਹੁਤ ਪ੍ਰੋਬਲਮ ਵਾਲੀਆਂ, ਡਰ ਵਾਲੀਆਂ ਵਾਈਬਸ ਆ। ਅਗਰ ਦਿਲ ਦਾ ਬੂਹਾ ਚੱਤੋ ਪੈਰ ਹੀ ਖੁੱਲਾ ਆ ਤੇ ਪਤਾ ਨਹੀਂ ਡਰ ਨੇ ਅੰਦਰ ਵੜ ਜਾਣਾ ਆ, ਪਤਾ ਨਹੀਂ ਘਬਰਾਹਟ ਨੇ ਅੰਦਰ ਵੜ ਜਾਣਾ, ਪਤਾ ਨਹੀਂ ਸੋਗ ਨੇ ਅੰਦਰ ਵੜ ਜਾਣਾ ਆ। ਇਸ ਲਈ ਆਪਣੇ ਦਰਵਾਜ਼ੇ ਨਾ ਬੰਦ ਰੱਖਿਆ ਕਰੋ ਔਰ ਤੱਕ ਕੇ ਖੋਲੋ ਕਿ ਮੈਂ ਕਿਹੜੀ ਚੀਜ਼ ਨੂੰ ਆਪਣੇ ਅੰਦਰ ਲੈਣਾ ਆ, ਮੈਂ ਕਿਹੜੀ ਚੀਜ਼ ਨੂੰ ਆਪਣੇ ਅੰਦਰ ਆਉਣ ਦੇਣਾ ਆ, ਮੈਂ ਖੁਸ਼ੀ ਨੂੰ ਲੈਣਾ ਆ, ਮੈਂ ਦਲੇਰੀ ਨੂੰ ਲੈਣਾ ਆ, ਮੈਂ ਅੰਡਰਸਟੈਂਡਿੰਗ ਨੂੰ ਲੈਣਾ ਆ। ਭਾਵੇਂ ਇਹ ਚੀਜ਼ਾਂ ਸਭ ਹੋ ਰਹੀਆਂ ਆ ਸੰਸਾਰ ਦੇ ਵਿੱਚ, ਪਰ ਖੁਦਾ ਦਾ ਸ਼ੁਕਰ ਕਰੋ ਕਿ ਤੁਸੀਂ ਅੱਜ ਵੀ ਕਾਇਮ ਹੋ। ਹਾਂ, ਸਾਨੂੰ ਦੁੱਖ ਆ ਜਿਹੜੇ ਲੋਕੀ ਇਸ ਦੁਨੀਆ ਤੋਂ ਕੂਚ ਕਰ ਗਏ, ਛੋਟੇ ਛੋਟੇ ਬੱਚੇ ਜਿਨ੍ਹਾਂ ਨੇ ਕੁਛ ਵੀ ਦੇਖਿਆ ਨਹੀਂ, but God knows everything what is right, ਕਿ ਕੀ ਠੀਕ ਆ, ਪਰਮੇਸ਼ਰ ਨੂੰ ਸਭ ਕੁਛ ਪਤਾ ਆ। ਪਰ ਤੁਸੀਂ ਆਪਣੇ ਦਿਲ ਦੇ ਦਰਵਾਜ਼ੇ ਦੀ ਚੌਕਸੀ ਕਰੋ, ਆਪਣੇ ਮਨ ਦੀ ਵੱਡੀ ਚੌਕਸੀ ਕਰੋ। ਸੋ ਮਨ ਇੱਕ ਦਰਵਾਜ਼ਾ ਆ ਜਿਹਦੇ ਰਾਹੀਂ ਸਾਡੇ ਜੀਵਨ ਦੇ ਵਿੱਚ ਦੁਸ਼ਟ ਆਤਮਾ ਵੀ ਕੰਮ ਕਰਦਾ ਆ ਔਰ ਇਸੇ ਦੇ ਰਾਹੀਂ ਪਵਿੱਤਰ ਆਤਮਾ ਵੀ ਕੰਮ ਕਰਦਾ ਆ। ਅਗਰ ਤੁਸੀਂ ਪਰਮੇਸ਼ਵਰ ਦੇ ਬਾਰੇ ਵਿੱਚ ਸੋਚਣਾ ਬੰਦ ਕਰਕੇ ਤੁਸੀਂ ਦੁਸ਼ਟ ਆਤਮਾ ਦੇ ਬਾਰੇ ਵਿੱਚ ਸੋਚਣਾ ਸ਼ੁਰੂ ਕਰ ਦਿੱਤਾ ਤੇ ਦੁਸ਼ਟ ਆਤਮਾ ਨੇ ਤੁਹਾਡੇ ਜੀਵਨ 'ਚ ਕੰਮ ਕਰਨਾ ਸ਼ੁਰੂ ਕਰ ਦੇਣਾ। ਅਗਰ ਤੁਹਾਨੂੰ ਲੱਗਦਾ ਕਿ ਦੁਸ਼ਟ ਆਤਮਾ ਮੈਨੂੰ ਢਾਹ ਨਾ ਲਵੇ, ਦੁਸ਼ਟ ਆਤਮਾ ਮੈਨੂੰ ਸਤਾਉਂਦਾ ਆ, ਜੇ ਮੈਂ ਪਰਮੇਸ਼ਵਰ ਨੂੰ ਮੰਨਣ ਲੱਗ ਗਈ, ਜੇ ਮੈਂ ਜੋਤ ਨਾ ਜਗਾਈ, ਜੇ ਮੈਂ ਦੀਵਾ ਨਾ ਬਾਲਿਆ, ਜੇ ਮੈਂ ਕਬਰ ਤੇ ਮੱਥਾ ਨਾ ਟੇਕਿਆ, ਫਿਰ ਦੁਸ਼ਟ ਆਤਮਾ ਨੇ ਮੇਰੇ ਨਾਲ ਇੱਦਾਂ ਕਰਨਾ, ਤਾਂ ਕੀ ਹੋਏਗਾ ਕਿ ਇੱਦਾਂ ਹੀ ਹੋਏਗਾ ਜਿੱਦਾਂ ਤੁਸੀਂ ਸੋਚ ਰਹੇ ਹੋ। ਅਗਰ ਤੁਸੀਂ ਦੁਸ਼ਟਪੁਣੇ ਦੇ ਲਈ ਆਪਣੇ ਮਨ ਨੂੰ ਖੋਲ੍ਹਿਆ, ਮਨ ਵਿੱਚ ਤੁਸੀਂ ਗਲਤ ਸਕੀਮਾਂ ਲਾਉਂਦੇ ਆ, ਮਨ ਵਿੱਚ ਗਲਤ ਵਿਚਾਰ ਆਉਂਦੇ ਆ, ਤਾਂ ਕੀ ਹੈ ਇਸ ਦਰਵਾਜ਼ੇ ਥਾਣੀ ਦੁਸ਼ਟ ਆਤਮਾ ਨੇ ਮਨ ਵਿੱਚ ਐਂਟਰ ਕਰ ਜਾਣਾ ਆ ਔਰ ਫਿਰ ਉਹਨੇ ਆਪਣੇ ਮਰਜ਼ੀ ਦੀਆਂ ਜਿਹੜੀਆਂ ਚੀਜ਼ਾਂ ਆ ਉਹ ਕਰਨੀਆਂ। ਤਾਂ ਯਾਦ ਰੱਖੋ, ਮਨ ਇੱਕ ਦਰਵਾਜ਼ਾ ਆ ਤੇ ਅੱਜ ਅਸੀਂ ਆਤਮਿਕ ਦਰਵਾਜ਼ਿਆਂ ਦੇ ਬਾਰੇ ਵਿੱਚ ਜਿਹੜਾ ਆ ਅਸੀਂ ਉਹ ਸਿੱਖ ਰਹੇ ਹਾਂ ਕਿ ਕੀ ਦੱਸਦਾ ਆ ਪਰਮੇਸ਼ਵਰ ਦਾ ਵਚਨ।
ਦਰਵਾਜ਼ਿਆਂ ਦੇ ਬਾਰੇ ਵਿੱਚ ਅਸੀਂ ਦੇਖਿਆ, ਮਨ ਦੇ ਬਾਰੇ ਵਿੱਚ। ਸੋ ਇਸੇ ਤਰੀਕੇ ਦੇ ਨਾਲ ਅਸੀਂ ਦੇਖਦੇ ਹਾਂ ਸਾਡੀ ਜੀਭ, ਸਾਡਾ ਮੂੰਹ ਜਿਹੜਾ ਆ, ਇਹ ਮੂੰਹ ਜਿਹੜਾ ਆ, ਇਹ ਇੱਕ ਦਰਵਾਜ਼ਾ ਆ। ਸਮਝ ਰਹੇ ਹੋ? ਦੇਖੋ, ਯਾਦ ਰੱਖੋ, ਉਹ ਚੀਜ਼ਾਂ ਜੋ ਖੁੱਲਦੀਆਂ ਤੇ ਬੰਦ ਹੁੰਦੀਆਂ ਨੇ, ਉਹ ਦਰਵਾਜ਼ੇ ਆ। ਹਰ ਉਹ ਚੀਜ਼ ਜੋ ਖੁੱਲਦੀ ਤੇ ਬੰਦ ਹੁੰਦੀ ਆ, ਉਹ ਦਰਵਾਜ਼ੇ ਆ। ਇਸ ਗੱਲ ਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਅੰਡਰਸਟੈਂਡ ਕਰ ਲਿਓ, ਓਕੇ? ਸੋ ਅਸੀਂ ਦੇਖਦੇ ਹਾਂ ਸਾਡਾ ਮੂੰਹ। ਹੁਣ ਇਸ ਮੂੰਹ ਤੋਂ ਤੁਸੀਂ ਅਗਰ ਬੁਰਾਈ ਬੋਲੋਗੇ, ਇਸ ਮੂੰਹ ਤੋਂ ਬਹੁਤ ਸਾਰੇ ਲੋਕੀ ਜਿਹੜੇ ਆ ਉਹ ਆਪਣੇ ਆਪ ਨੂੰ ਸ਼ਰਾਪ ਦਿੰਦੇ ਰਹਿੰਦੇ ਆ, ਆਪਣੇ ਪ੍ਰਤੀ ਗਲਤ ਬੋਲਦੇ ਰਹਿੰਦੇ ਆ। ਇਹ ਮੂੰਹ ਇੱਕ ਦਰਵਾਜ਼ਾ ਆ। ਇਸ ਦਰਵਾਜ਼ੇ ਥਾਣੀ ਜਾਂ ਤਾਂ ਤੁਸੀਂ ਆਪਣੇ ਜੀਵਨ ਵਿੱਚ ਬਰਕਤ ਨੂੰ ਲੈ ਸਕਦੇ ਆ ਔਰ ਜਾਂ ਤੁਸੀਂ ਆਪਣੇ ਜੀਵਨ ਵਿੱਚ ਬਰਬਾਦੀ ਨੂੰ ਲੈ ਸਕਦੇ ਆ। ਜਾਂ ਤੁਸੀਂ ਇਸ ਮੂੰਹ ਦੇ ਰਾਹੀਂ ਪਰਮੇਸ਼ਵਰ ਨੂੰ ਆਪਣੀ ਲਾਈਫ ਵਿੱਚ ਲੈ ਸਕਦੇ ਆ, ਜਾਂ ਤੁਸੀਂ ਇਸੇ ਮੂੰਹ ਦੇ ਰਾਹੀਂ ਤੁਸੀਂ ਦੁਸ਼ਟ ਆਤਮਾ ਨੂੰ ਆਪਣੇ ਜੀਵਨ ਦੇ ਵਿੱਚ ਲੈ ਸਕਦੇ। ਇਸ ਮੂੰਹ ਦੇ ਨਾਲ ਪਰਮੇਸ਼ਵਰ ਨੂੰ ਮਹਿਮਾ ਕਰੋ, ਪਰਮੇਸ਼ਵਰ ਦੀ ਮਹਿਮਾ ਕਰੋ, ਪਰਮੇਸ਼ਵਰ ਨੂੰ ਸੱਦਾ ਦਿਓ, ਪਰਮੇਸ਼ਵਰ ਤੁਹਾਡੇ ਜੀਵਨ ਵਿੱਚ ਆਉਣਗੇ। ਇਸੇ ਮੂੰਹ ਦੇ ਨਾਲ ਤੁਸੀਂ ਵੈਰੀ ਨੂੰ ਜ਼ਿਆਦਾ ਜਾਪ ਕਰਦੇ ਆ, ਵੈਰੀ ਦੀ ਮਹਿਮਾ ਕਰਦੇ ਆ, ਦੁਸ਼ਟਪੁਣੇ ਦੀਆਂ ਗੱਲਾਂ ਕਰਦੇ ਆ, ਝੂਠ ਬੋਲਦੇ ਆ, ਚੁਗਲੀ ਕਰਦੇ ਆ, ਤੁਸੀਂ ਬਿਮਾਰੀਆਂ ਨੂੰ ਪ੍ਰੇਜ਼ ਕਰੀ ਜਾਂਦੇ ਆ, ਬਿਮਾਰੀ ਦੀਆਂ ਗੱਲਾਂ ਕਰੀ ਜਾਂਦੇ ਆ, ਤਾਂ ਕੀ ਹੋਏਗਾ? ਉਹੀ ਚੀਜ਼ਾਂ ਤੁਹਾਡੇ ਜੀਵਨ ਦੇ ਵਿੱਚ ਜਿਹੜੀਆਂ ਆ ਉਹ ਬਣੀਆਂ ਰਹਿਣਗੀਆਂ। ਸੋ ਜੀਭ ਦੇ ਬਾਰੇ ਵਿੱਚ ਅਸੀਂ ਇੱਕ ਦੋ ਵਚਨ ਵੀ ਜਿਹੜੇ ਆ ਉਹ ਜ਼ਰੂਰ ਦੇਖਾਂਗੇ। ਅਸੀਂ ਦੇਖਦੇ ਆ ਜੀਭ ਦੇ ਬਾਰੇ ਵਿੱਚ 141 ਨੰਬਰ ਜ਼ਬੂਰ, ਬੁੱਕ ਆਫ ਸਾਮ ਤੇ ਉਹਦਾ 141 ਅਧਿਆਏ, 141 ਚੈਪਟਰ ਐਂਡ ਥਰਡ ਵਰਸ ਜਿਹੜੀ ਆ ਅਸੀਂ ਉਹਦੀ ਦੇਖਾਂਗੇ। ਇੱਥੇ ਲਿਖਿਆ, ਹੇ ਯਹੋਵਾ, ਮੇਰੇ ਮੂੰਹ ਤੇ ਪਹਿਰਾ ਬਿਠਾ, ਮੇਰੇ ਬੁੱਲ੍ਹਾਂ ਦੇ ਦਰ ਉੱਤੇ ਰਾਖਾ ਰੱਖ। ਹਾਲੇਲੂਇਆ। ਹੁਣ ਵਚਨ ਕੀ ਦੱਸਦਾ ਆ? ਕਹਿੰਦਾ ਮੇਰੇ ਮੂੰਹ ਉੱਤੇ ਪਹਿਰਾ ਬਿਠਾ। ਦਾਊਦ ਕਹਿ ਰਿਹਾ ਆ ਪਰਮੇਸ਼ਵਰ ਨੂੰ, ਦਾਊਦ ਨੂੰ ਇਸ ਗੱਲ ਦੀ ਸਮਝ ਆ ਕਿ ਜੋ ਮੈਂ ਮੂੰਹ ਤੋਂ ਬੋਲਿਆ ਹਨਾ ਉਹ ਪੂਰਾ ਹੋ ਜਾਣਾ। ਇਸ ਲਈ ਤਾਂ ਦਾਊਦ ਕਹਿੰਦਾ ਮੈਂ ਨਿਹਚਾ ਕੀਤੀ ਤੇ ਮੈਂ ਬੋਲਿਆ। ਪਰ ਪਰਮੇਸ਼ਵਰ ਦੇ ਅੱਗਿਓਂ ਕੀ ਕਹਿ ਰਿਹਾ? ਕਹਿੰਦਾ ਹੇ ਖੁਦਾ, ਮੇਰੇ ਬੁੱਲ੍ਹਾਂ ਉੱਤੇ ਪਹਿਰਾ ਬਿਠਾ। ਆਪਾਂ ਜ਼ਬੂਰ ਗਾਉਂਦੇ ਹੁੰਦੇ ਨਾ, ਮੇਰੇ ਹੋਠਾਂ ਦੀ ਕਰ ਰਖਵਾਲੀ, ਹਨਾ, ਮੂੰਹ ਉੱਤੇ ਨਿਗਹਿਬਾਨ ਬਿਠਾ। ਸੋ ਉਹ ਕੀ ਆ ਕਿ ਅਸੀਂ ਆਪਣੇ ਮੂੰਹ ਤੋਂ ਕੋਈ ਵੀ ਗਲਤ ਗੱਲ ਨਾ ਬੋਲੀਏ, ਸਾਡੇ ਬੱਚਿਆਂ ਦੇ ਜੀਵਨ ਵਿੱਚ ਕੋਈ ਗਲਤ ਗੱਲ ਨਾ ਬੋਲੀਏ। ਸੋ ਅਸੀਂ ਪਰਮੇਸ਼ਵਰ ਦੇ ਇੱਕ ਨਬੀ ਨੂੰ ਦੇਖਦੇ ਜੋ ਖੁਦਾ ਦੇ ਮਿਲਾਪ ਦੇ ਤੰਬੂ ਦੇ ਅੰਦਰ ਸੇਵਾ ਕਰਦਾ ਆ, ਔਰ ਉਹਦੇ ਕੋਲੇ ਇੱਕ ਨਬੀ ਆਪਣਾ ਸਵਰਗਦੂਤ ਆਉਂਦਾ ਆ, ਔਰ ਉਹ ਕਹਿੰਦਾ ਆ ਕਿ ਤੂੰ ਪਤਾ ਪਿਓ ਬਣੇਗਾ, ਤੇਰੀ ਪਤਨੀ ਜਿਹੜੀ ਆ ਉਹ ਗਰਭਵਤੀ ਆ ਔਰ ਉਹ ਪੁੱਤਰ ਨੂੰ ਜਨਮ ਦੇਵੇਗੀ। ਤੇ ਉਹ ਹੈਰਾਨ ਇੰਨਾ ਹੋ ਜਾਂਦਾ ਆ, ਉਹਨੂੰ ਯਕੀਨ ਨਹੀਂ ਆਉਂਦਾ ਤੇ ਉਹ ਗੂੰਗਾ ਕੀਤਾ ਜਾਂਦਾ ਹੈ। ਪਰਮੇਸ਼ਵਰ ਦੇ ਵੱਲੋਂ ਉਹਨੂੰ ਗੂੰਗਾ ਕਰ ਦਿੱਤਾ ਗਿਆ ਉਨੇ ਸਮੇਂ ਦੇ ਲਈ ਜਿੰਨੇ ਸਮੇਂ ਤੱਕ ਜਿਹੜਾ ਆ ਉਹ ਬੱਚਾ ਪੈਦਾ ਨਹੀਂ ਹੋ ਜਾਂਦਾ। ਜਦ ਤੱਕ ਉਹ ਬੱਚਾ ਪੈਦਾ ਨਹੀਂ ਹੋ ਜਾਂਦਾ, ਉਹਦੇ ਬਾਪ ਨੂੰ ਗੂੰਗਾ ਕਰ ਦਿੱਤਾ ਗਿਆ। ਕਿਉਂ? ਤਾਂ ਜੋ ਉਹ ਆਪਣੇ ਮੂੰਹ ਤੋਂ ਗਲਤ ਸ਼ਬਦ ਨਾ ਬੋਲੇ, ਤਾਂ ਜੋ ਆਪਣੇ ਮੂੰਹ ਤੋਂ ਨੈਗੇਟਿਵ ਵਰਡ ਬੋਲ ਕੇ ਉਸ ਕੇਸ ਨੂੰ ਖਰਾਬ ਨਾ ਕਰ ਦੇਵੇ। ਬਹੁਤ ਸਾਰੇ ਲੋਕਾਂ ਦੀ ਲਾਈਫ ਦੇ ਵਿੱਚ ਇਹ ਪ੍ਰੋਬਲਮ ਆ ਕਿ ਉਹ